ਮਹਾਰਾਜਾ ਭੁਪਿੰਦਰ ਸਿੰਘ ਸਪੋਰਟਸ ਯੂਨੀਵਰਸਿਟੀ ਪੰਜਾਬ ਦੇ ਨਵੇਂ ਨਿਯੁਕਤ ਵਾਈਸ ਚਾਂਸਲਰ ਪੁਸ਼ਪਿੰਦਰ ਸਿੰਘ ਨੇ ਅਹੁਦਾ ਸੰਭਾਲਣ ਉਪਰੰਤ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਵਾਈਸ ਚਾਂਸਲਰ ਨਿਯੁਕਤ ਕੀਤਾ ਗਿਆ। ਉਹਨਾਂ ਕਿਹਾ ਕਿ ਦਿਨੋ ਦਿਨ ਵੱਧ ਰਹੇ ਨਸ਼ਿਆਂ ਕਾਰਨ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਲਈ ਉਹ ਸਕਾਰਾਤਮਕ ਬਦਲਾਅ ਲਿਆਉਣ ਦੀ ਪੂਰੀ ਕੋਸ਼ਿਸ਼ ਕਰਨਗੇ।
ਦੇਖੋ, ਦ ਮਹਾਰਾਜਾ ਭੁਪਿੰਦਰ ਸਿੰਘ ਸਪੋਰਟਸ ਪੰਜਾਬ ਸਪੋਰਟਸ ਯੂਨੀਵਰਸਿਟੀ ਦਾ ਮੈਨੂੰ ਪੰਜਾਬ ਸਰਕਾਰ ਨੇ ਵਾਈਸ ਚਾਂਸਲਰ ਨਿਯੁਕਤ ਕੀਤਾ ਹੈ। ਤੇ ਜਿਹੜਾ ਵੀ ਇਸ ਗੱਲ ਦਾ ਆਬਜੈਕਟਿਵ ਹੈ, ਮਿਸ਼ਨ ਲੈ ਕੇ ਚੱਲੀ ਹੈ ਪੰਜਾਬ ਸਰਕਾਰ, ਉਸ ਮਿਸ਼ਨ ਨੂੰ ਮੈਂ ਫੁੱਲਫਿਲ ਕਰਨ ਦੀ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗਾ। ਜਿਸ ਤਰ੍ਹਾਂ ਕਿ ਇੱਕ ਚੇਂਜ ਹੈ ਸਪੋਰਟਸ ਦੇ ਵਿੱਚ, what we call predictive, uh, descriptive, uh, predictive and prescriptive, ਇਹ ਇੱਕ ਬੜੀਆਂ ਟੈਕਨੀਕਲ ਗੱਲਾਂ ਨੇ ਜਿਹੜੀਆਂ ਕਿਤੇ ਇੰਟਰੋਡਿਊਸ ਨਹੀਂ ਹੋਈਆਂ ਹੋਈਆਂ। ਅਸੀਂ ਪਾਸਟ, ਫਿਊਚਰ ਤੇ ਪ੍ਰੈਜ਼ੈਂਟ, ਇਹਨਾਂ ਦੀ ਤਿੰਨਾਂ ਦੀ ਇੱਕ ਹੋਲਿਸਟਿਕ ਇਫੈਕਟ ਦੇਖ ਕੇ, ਇਹਨਾਂ ਦੀ ਇੰਟੈਗ੍ਰੇਸ਼ਨ ਕਰਕੇ ਜੋ ਵੀ ਅਸੀਂ ਇਹਦੇ ਵਿੱਚ ਅਚੀਵ ਕਰ ਸਕਾਂਗੇ, ਉਹ ਅਚੀਵ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਸਰਕਾਰ ਵੱਲੋਂ ਮੈਨੂੰ ਪੂਰੀ ਕਮਿਟਮੈਂਟ ਹੈ ਵੀ ਜੋ ਵੀ ਫਾਈਨੈਂਸਸ, ਜੋ ਵੀ ਰਿਸੋਰਸਸ ਮੈਨੂੰ ਚਾਹੀਦੇ ਹੋਣਗੇ, Health Minister called me, Finance Minister called me this morning, ਉਹਨਾਂ ਨੇ ਪੂਰੀ ਅਸ਼ੋਰੈਂਸ ਦਿੱਤੀ ਹੈ ਵੀ ਅਸੀਂ ਪੂਰਾ, ਕਿਉਂਕਿ ਅਸੀਂ ਸਪੋਰਟਸ ਨੂੰ ਜਦੋਂ ਸਰਕਾਰ ਚਾਹੁੰਦੀ ਹੈ ਤੇ ਮੈਂ ਤਾਂ ਉਹਦੇ ਵਿੱਚ ਇੱਕ ਕੈਟਾਲਿਸਟ ਹੀ ਹਾਂ। As a catalyst, I try to bring the best effect to it.
Sir, ਖੇਡਾਂ ਨੂੰ ਲੈ ਕੇ ਜਿਸ ਤਰ੍ਹਾਂ ਪੰਜਾਬ ਸਰਕਾਰ ਲਗਾਤਾਰ ਮੁਹਿੰਮ ਚਲਾ ਰਹੀ ਹੈ, ਕਿਉਂਕਿ ਜਦੋਂ ਖਿਡਾਰੀ ਖੇਡਦਾ ਤਾਂ ਲੱਗਦਾ ਨੈਚੁਰਲੀ ਬਿਜ਼ੀ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਨਸ਼ਿਆਂ ਵੱਲ ਜਿਹੜਾ ਧਿਆਨ ਜਾਂਦਾ, ਤੁਹਾਨੂੰ ਲੱਗਦਾ ਇਹ ਵੀ ਕਿਤੇ ਨਾ ਕਿਤੇ ਇੱਕ ਇਫੈਕਟ ਹੈਗਾ?
ਬਿਲਕੁਲ ਜੀ, ਬਿਲਕੁਲ। ਦੇਖੋ, ਹੁਣ ਅਸੀਂ ਪਿੰਡੋਂ ਪਿੰਡੀ, ਬਲਕਿ ਪੰਜਾਬ ਸਰਕਾਰ ਨੇ ਸਟੇਡੀਅਮਸ ਬਣਾਏ ਨੇ, ਇਨੀਸ਼ੀਏਟਿਵ ਲੈ ਰਹੇ ਨੇ, ਜਿੱਥੇ ਵੀ ਬੈਸਟ ਪੋਸੀਬਲ ਹੋ ਸਕਦਾ ਹੈ, ਜਿੰਨੇ ਵੀ ਮੈਕਸਿਮਮ ਟੂਰਨਾਮੈਂਟ ਕਰਵਾ ਸਕਦੇ ਆ, ਓਨੇ ਟੂਰਨਾਮੈਂਟ ਆਰਗੇਨਾਈਜ਼ ਕਰਵਾਉਣ ਦੀ ਕੋਸ਼ਿਸ਼ ਕਰਦੇ ਆ।
ਤੇ ਅਸੀਂ ਵੀ ਕਰਾਂਗੇ। ਅਸੀਂ ਇਹਦੇ ਵਿੱਚ ਜੋ ਵੀ ਬੈਸਟ ਸੁਜੈਸ਼ਨਸ ਹੋਣਗੀਆਂ, ਬੈਸਟ ਮੀਨਸ ਹੋਣਗੇ, ਬੈਸਟ ਕੋਈ ਗੱਲਾਂ ਹੋਣਗੀਆਂ, ਅਸੀਂ ਬਹਿ ਕੇ ਸਾਰੇ ਇੱਕ ਮੰਥਨ ਕਰਾਂਗੇ। ਉਸ ਮੰਥਨ ਦੇ ਰਾਹੀਂ ਜਿਹੜਾ ਵੀ ਕੋਈ ਕਨਕਲੂਜਨ ਆਊਗਾ, ਉਸ ਕਨਕਲੂਜਨ ਨੂੰ ਅਸੀਂ ਐਗਜ਼ੀਕਿਊਟ, ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਾਂਗੇ।
ਇੱਕ ਸਰ ਹੋਰ, ਛੋਟੇ ਜਿਹੜੇ ਖਿਡਾਰੀ ਹੁੰਦੇ ਨੇ, ਜ਼ਿਆਦਾਤਰ ਉਹ ਇਸ ਆਉਣ ਵਾਲ ਜਿਹੜਾ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਘਰ ਦੀ ਫਾਈਨੈਂਸ਼ੀਅਲੀ ਹਾਲਾਤ ਇੱਦਾਂ ਦੇ ਨਹੀਂ ਹੁੰਦੀ, ਉਹਨਾਂ ਵੱਲ ਜਿਹੜਾ ਮੂਵ ਹੈ ਬੜਾ ਘੱਟ ਕੀਤਾ ਜਾਂਦਾ ਹੈ।
ਜੀ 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 ਉਹ ਵੀ ਅਸੀਂ ਕੁਛ ਨਾ ਕੁਛ ਉਹਦਾ we will try to find out an alternative ਵੀ ਕਿੱਦਾਂ ਉਹਨਾਂ ਦੀ ਸਿਹਤ ਦਾ, ਕਿੱਦਾਂ ਦੀ ਨਿਊਟ੍ਰੀਸ਼ਨ ਦਾ ਉਹਨਾਂ ਦੀ ਦਾ ਖਿਆਲ ਰੱਖਿਆ ਜਾਵੇ, ਕਿੱਦਾਂ ਦਾ ਉਹਨਾਂ ਨੂੰ ਇਕਵਿਪਮੈਂਟ ਜੋ ਚਾਹੀਦਾ ਹੈ, ਉਹ ਪ੍ਰੋਵਾਈਡ ਕੀਤਾ ਜਾਵੇ। ਇਹਦਾ ਵੀ ਨੈਚੁਰਲੀ ਅਸੀਂ ਇੱਕ ਪ੍ਰਪੋਜ਼ਲ ਪੁੱਟ ਅਪ ਕਰਾਂਗੇ। Let's see ਉਹ ਪ੍ਰਪੋਜ਼ਲ ਦੀ ਅਚੀਵਮੈਂਟ ਸਾਨੂੰ ਕਿੰਨੀ ਮਿਲਦੀ।
ਸਰ, ਸ਼ਹਿਰ ਦੇ ਵਿੱਚ ਕਈ ਪਰਸਨਸ ਨੇ, ਵਿਮਨ ਨੇ, ਜਿਨ੍ਹਾਂ ਨੇ ਗੋਲਡ ਮੈਡਲ ਤੱਕ ਜਿੱਤੇ ਨੇ, ਵੱਡੇ ਵੱਡੇ ਓਲੰਪਿਕ ਖੇਡੇ ਨੇ, ਬਟ ਉਹ ਬੇਰੁਜ਼ਗਾਰ ਨੇ। ਕੋਈ ਉਪਰਾਲਾ ਇਹੋ ਜਿਹਾ ਹੋ ਸਕਦਾ?
ਸਰ ਦੇਖੋ, ਅਸੀਂ ਤਾਂ ਇੱਕ ਪ੍ਰਪੋਜ਼ਲ ਪੁੱਟ ਕਰ ਸਕਦੇ ਹਾਂ ਵੀ ਦੇਖੋ ਇਹ ਹੈਗੇ ਆ, ਇਹ ਇਹ ਬੰਦਿਆਂ ਨੂੰ ਅਸੀਂ ਯੂਜ਼ ਕਰਕੇ, ਇਹਨਾਂ ਦਾ ਇਹਨਾਂ ਦੀ ਸ- ਸਾਥ ਨਾਲ ਲੈ ਕੇ ਸਾਨੂੰ ਬਾਕੀ ਖਿਡਾਰੀਆਂ ਨੂੰ ਅਸੀਂ ਮੋਟੀਵੇਟ ਕਰ ਸਕਦੇ ਹਾਂ। ਦੇਖੋ, ਇੱਕ ਇਹਦੇ ਵਿੱਚ ਮੋਟੀਵੇਸ਼ਨ ਹੈ। ਜਦੋਂ ਕਿਸੇ ਨੂੰ ਕੁਝ ਮਿਲੂਗਾ ਤੇ ਉਹ ਦੂਜਾ ਵੀ ਮੋਟੀਵੇਟ ਹੁੰਦਾ ਵੀ ਮੈਂ ਵੀ ਕੁਝ ਅਚੀਵ ਕਰਨ ਦੀ ਕੋਸ਼ਿਸ਼ ਕਰਾਂ। ਮੈਂ ਆਪ ਸਾਰੀ ਉਮਰ ਖੇਲਿਆ। ਮੈਂ ਸੈਨਿਕ ਸਕੂਲ ਕਪੂਰਥਲਾ ਦਾ ਪੜ੍ਹਿਆ ਹੋਇਆ। ਸਾਡੇ ਉੱਥੇ ਪੂਰੀਆਂ ਗੇਮਸ ਦਾ ਜਿਹੜਾ ਸੀਗਾ ਇੱਕ ਮਾਹੌਲ ਸੀਗਾ, ਸੀਜ਼ਨਲ ਗੇਮ ਸੀ। ਮੈਂ ਆਪ ਨੈਸ਼ਨਲ ਪਲੇਅਰ ਹਾਂ ਤੇ ਮੈਂ ਦੇਖੂੰਗਾ ਜੋ ਵੀ ਮੈਂ ਉਹਦੇ ਵਿੱਚ ਕੰਟਰੀਬਿਊਟ ਕਰ ਸਕਦਾ ਹੂੰ, ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਰਨ।
ਸਰ, ਇੱਕ ਫਿਜ਼ੀਕਲ ਕਾਲਜਸ ਨੇ ਕੁਝ ਜਿਹੜੇ ਮਤਲਬ ਉਹਨਾਂ ਨੇ ਐਫੀਲੀਏਸ਼ਨ ਨਹੀਂ ਲਈ।
ਹਾਂਜੀ, ਹਾਂ, ਅਸੀਂ ਲਵਾਂਗੇ ਨਾਲ ਜੀ ਆਪਦੇ।
ਹਾਂ, ਉਹਨਾਂ ਨੇ ਮਤਲਬ ਸਟੇ ਵਗੈਰਾ ਵੀ ਲਿਆ ਹੋਇਆ?
ਨਹੀਂ ਨਹੀਂ ਨਹੀਂ, ਉਹ ਆਉਣਗੇ, ਇੱਥੇ ਹੀ ਆਉਣਗੇ।
ਜੀ ਜੀ ਤੇ ਇੱਕ ਇੱਕ ਸਰ ਹੋਰ ਹੈ, ਜਿਸ ਤਰ੍ਹਾਂ ਮਤਲਬ ਬਹੁਤ ਸਾਰੇ ਕਾਲਜ ਨੇ, ਉੱਥੇ ਪੰਜਾਬ ਦੇ ਸਟੂਡੈਂਟ ਹੈ ਨਹੀਂ।
ਬਾਹਰਲੇ ਸਟੂਡੈਂਟ ਪੜ੍ਹਦੇ।
ਬਾਹਰਲੇ ਸਟੂਡੈਂਟ ਜ਼ਿਆਦਾ ਨੇ।
ਹਾਂ, ਇਹ ਗੱਲ ਨੋਟ ਕਰਨ ਵਾਲੀ ਹੈ। We will find out. ਹਾਂਜੀ।
ਜੀ, ਉਹਦੇ ਲਈ ਕੀ ਪਾਲਿਸੀ ਹੋਊਗੀ?
ਨੈਚੁਰਲੀ ਕੋਈ ਪ੍ਰਪੋਜ਼ਲ ਡਿਵੈਲਪ ਕੀਤਾ ਜਾਊਗਾ, ਸਾਰਾ ਕੁਝ ਦੱਸਿਆ ਜਾਊਗਾ ਵੀ ਇਸ ਤਰ੍ਹਾਂ ਸਾਡੇ ਪਲੇਅਰਸ ਨੂੰ ਇਹ ਡੋਮੀਨੇਟ ਕਰਦੇ ਆ, ਉਹਨਾਂ ਨੂੰ ਫਲਰਿਸ਼ ਕਰਨ ਤੋਂ ਰੋਕਦੇ ਆ, ਉਹਨਾਂ ਨੂੰ ਗਰੋ ਕਰਨ ਤੋਂ ਰੋਕਦੇ ਆ। ਉਹਨਾਂ ਦਾ ਆਪਾਂ ਧਿਆਨ ਰੱਖਾਂਗੇ ਪੂਰਾ। ਹਾਂ, ਆਪਦਾ ਬੱਚਾ ਪਹਿਲਾਂ ਪਾਲਾਂਗੇ ਦੂਜਿਆਂ ਨਾਲ। ਹਾਂ।